ਇਹ ਤਸਵੀਰਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ ਦੇ ਥਾਣਾ ਮੁਖੀ ਆਪਣੀ ਪੁਲਿਸ ਪਾਰਟੀ ਦੇ ਨਾਲ ਠੇਕੇ ਨੂੰ ਖਾਲੀ ਕਰ ਰਹੇ ਨੇ ਤੇ ਸ਼ਰਾਬ ਨੂੰ ਆਪਣੀ ਗੱਡੀ ਵਿੱਚ ਲੱਦ ਕੇ ਥਾਣੇ ਲੈ ਗਏ ਨੇ। ਪੁਲਿਸ ਅਧਿਕਾਰੀ ਮੁਤਾਬਕ ਠੇਕਾ ਮਨਜ਼ੂਰਸ਼ੁਦਾ ਨਹੀਂ ਸੀ, ਨਾ ਕੋਈ ਲਾਇਸੈਂਸ ਨਾ ਹੋਣ ਕਰਕੇ ਇਸ ਨੂੰ ਕਾਨੂੰਨੀ ਤੌਰ ਤੇ ਸ਼ਰਾਬ ਜ਼ਬਤ ਕਰ ਲਈ ਹੈ ਤੇ ਕੇਸ ਦਰਜ ਕਰ ਦਿੱਤਾ ਹੈ। ਦੂਸਰੇ ਪਾਸੇ ਪੁਲਿਸ ਥਾਣਾ ਮੁਖੀ ਦੀ ਕਾਰਵਾਈ ਤੇ ਸਵਾਲ ਚੁੱਕਦੇ ਹੋਏ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਠੇਕਾ ਮਨਜ਼ੂਰਸ਼ੁਦਾ ਦੱਸਿਆ ਜਾ ਰਿਹਾ ਹੈ। ਉਹਨਾਂ ਦੇਰ ਸ਼ਾਮ ਆਪ ਮੌਕੇ ਤੇ ਪਹੁੰਚ ਕੇ ਠੇਕਾ ਖੁਲਵਾਇਆ। ਇਸ ਦੇ ਨਾਲ ਹੀ ਸ਼ਰਾਬ ਠੇਕੇਦਾਰਾਂ ਵੱਲੋਂ ਉਕਤ ਪੁਲਿਸ ਅਧਿਕਾਰੀ ਤੇ ਪੈਸੇ ਮੰਗਣ ਦੇ ਆਰੋਪ ਵੀ ਲਗਾਏ ਗਏ ਨੇ।
ਸਾਨੂੰ ਐਕਚੁਅਲੀ ਸਵੇਰੇ ਪਤਾ ਨਹੀਂ ਸੀਗਾ, ਸਾਨੂੰ ਸਿਰਫ ਫੋਨ ਹੀ ਆਇਆ ਵੀ ਐਸਓ ਸਾਹਿਬ ਨੇ ਠੇਕੇ ਤੇ ਰੇਡ ਕੀਤਾ ਵਾ ਜੀ। ਤੇ ਮੌਕੇ ਉਹਨਾਂ ਨੇ ਆਪਣੇ ਇੰਸਪੈਕਟਰ ਸਾਹਿਬ ਨਾਲ ਉਹਨਾਂ ਨੇ ਗੱਲ ਵੀ ਕੀਤੀ ਮੌਕੇ ਤੇ। ਉਹਨਾਂ ਨੇ ਇਹ ਵੀ ਜਿਹੜੀ ਲਿਸਟ ਸਾਡੀ ਠੇਕੇ ਲਿਸਟ ਆ 41 ਠੇਕਿਆਂ ਦੀ, ਉਹਨਾਂ ਨੂੰ ਪ੍ਰੋਵਾਈਡ ਕਰਵਾਈ ਹੈ ਜੀ, ਫੋਨ ਤੇ WhatsApp ਕੀਤਾ ਵਾ। ਐਕਚੁਅਲੀ ਇੰਸਪੈਕਟਰ ਸਾਹਿਬ ਦੀ ਤਰੀਕ ਸੀਗੀ ਜੀ, ਸਵੇਰ ਦੇ ਉੱਧਰ ਬਿਜ਼ੀ ਸੀਗੇ। ਉਹਨਾਂ ਨੂੰ ਕਿਹਾ ਵੀ ਠੇਕਾ ਪੱਕਾ ਲਾਇਸੈਂਸੀ ਠੇਕਾ ਵਾ। ਉਹ ਐਕਚੁਅਲੀ ਹੁਣ ਜਿਵੇਂ ਐਕਸਾਈਜ਼ ਦੇ ਕੁਝ ਡਾਕੂਮੈਂਟੇਸ਼ਨ ਹੁੰਦੀ ਹੈ ਜੀ, ਇੱਥੋਂ ਅਪਰੂਵਡ ਹੋ ਕੇ ਜਿਹੜੇ ਲਾਇਸੈਂਸ ਬਣ ਕੇ ਆਉਂਦੇ ਆ, ਜਲੰਧਰੋਂ ਬਣ ਕੇ ਆਉਂਦੇ ਆ ਜੀ, ਐਕਸਾਈਜ਼ ਡਿਪਟੀ ਸਾਹਿਬ ਉੱਥੋਂ ਬਣ ਕੇ ਆਉਂਦੇ ਆ ਜੀ। ਉਹ ਕੁਝ ਮਤਲਬ ਪੇਪਰ ਫਾਰਮੈਲਿਟੀਜ਼ ਹੁੰਦੀਆਂ ਨੇ, ਉਹਦੇ ਥਰੂ ਪ੍ਰੋਸੀਜਰ ਹੁੰਦਾ ਇੱਕ ਆਉਣ ਦਾ ਜੀ। ਸਾਡੇ ਕੋਲ ਉਹ ਪਹੁੰਚੇ ਨਹੀਂ, ਸਾਡੇ ਕੋਲ ਅੱਜ ਪਹੁੰਚ ਗਏ, ਸਾਰੇ ਪਹੁੰਚ ਗਏ ਨਹੀਂ, ਜਦੋਂ ਉਹਨੂੰ ਪ੍ਰੋਵਾਈਡ ਕਰਵਾਤੇ ਨੇ। ਇਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਠੇਕੇ ਤੇ ਸਾਡਾ ਮਤਲਬ ਸਮਾਨ ਸਾਰਾ ਚੁੱਕਿਆ, ਕਰਿੰਦੇ ਨੂੰ ਚੁੱਕ ਕੇ ਲੈ ਗਏ ਜੀ। ਇਹਨਾਂ ਨੂੰ ਇੰਸਪੈਕਟਰ ਨੇ ਇਹ ਵੀ ਕਿਹਾ ਵਾ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਿੰਦੇ ਹਾਂ, ਤੁਸੀਂ ਵੇਟ ਕਰ ਲਓ। ਇੱਥੋਂ 9:30 I think ਉਹਨਾਂ ਨੇ ਚੁੱਕਿਆ ਵਾ ਤੇ 10:13 ਜਾ ਕੇ ਪਰਚਾ ਵੀ ਦੇਤਾ ਵਾ ਜੀ। ਜਦ ਕਿ ਸਰ ਦੇਖੋ, ਪਹਿਲਾਂ ਵੀ ਚਲੋ ਸਿਸਟਮ ਚੱਲਦਾ ਵਾ ਜੀ, ਸਾਡੇ ਤੋਂ ਪੈਸੇ ਡਿਮਾਂਡ ਕਰਦੇ ਆ।
ਕਿਉਂ ਵਜ੍ਹਾ?
ਅਸੀਂ ਕਿੰਨੀ ਕਾਰਵਾਈ ਕਰੀਏ ਜੀ, ਕਿੰਨਾ ਕੁ ਦਈਏ ਜੀ?
ਕਿੰਨਾ ਕੋ ਪੈਸਿਆਂ ਦੀ, ਕਿੰਨਾ ਕੋ ਕੀਤੀ ਹੈ ਡਿਮਾਂਡ?
ਸਾਤੋਂ ਕੀਤੀ ਹੈ ਜੀ।
ਸਾਤੋਂ ਕੀਤੀ ਹੈ ਜੀ ਡਿਮਾਂਡ।
ਕਿੰਨੇ ਪੈਸੇ ਮੰਗਦੇ ਸੀ?
ਸਰ ਸਾਤੋਂ ਪਹਿਲਾਂ ਤਾਂ 20,000 ਪਹਿਲਾਂ ਮੰਗਿਆ ਜੀ।
ਕਹਿੰਦੇ ਕੰਮ ਦੇ ਹਿਸਾਬ ਨਾਲ ਤੁਹਾਡਾ ਜਿਹੜਾ ਨਾ ਇਹ ਘੱਟ ਹੈ ਤੇ ਮੈਨੂੰ ਪੈਸੇ ਜਿਹੜੇ ਵੱਧ ਚਾਹੀਦੇ ਆ।
ਅਸੀਂ ਦਿੱਤਾ ਵੀ ਹੈ ਜੀ। ਹਾਂਜੀ, ਵੱਧ ਚਾਹੀਦੇ ਆ ਜੀ।
ਉਹਦੇ ਮਸਲੇ ਦੇ ਵਿੱਚ ਇਹ ਜਿਹੜਾ ਹੋਇਆ ਸਾਰਾ ਕੰਮ ਹੋਇਆ।
ਨਹੀਂ, ਅੱਗੇ ਤੁਸੀਂ ਪੈਸੇ ਦਿੰਦੇ ਰਹੇ?
ਸਰ ਕਦੇ ਚਲੋ ਇਹ ਕੋਈ ਖਰਚਾ ਪਾਣੀ ਹੁੰਦਾ ਦੇ ਵੀ ਦੇਈਦੀ ਹੈ ਜੀ, ਪਰ ਹੁਣ ਸਾਡੇ ਤੋਂ ਵੱਧ ਡਿਮਾਂਡ ਕਰਦੇ ਆ ਜੀ ਇਹ।
ਅੱਛਾ, ਹੁਣ ਇਹ ਪੈਸਿਆਂ ਦਾ ਲੈਣ ਦੇਣ ਕਰਕੇ ਘੱਟ ਕਰਕੇ ਸਾਰਾ।
ਸਰ ਉਹ ਫਿਰ ਉਹੀ ਹੋ ਗਿਆ ਨਾ, ਜਦ ਦੇਖੋ ਐਕਸਾਈਜ਼ ਇੰਸਪੈਕਟਰ ਇੱਕ ਮੋਹਤਬਰ ਬੰਦੇ, ਆਪਣੇ ਅਹੁਦੇ 'ਤੇ ਹੈ ਜੀ, ਜਦ ਉਹਨਾਂ ਨੇ ਕਹਿਤਾ ਵੀ ਠੇਕਾ ਅਪਰੂਵਡ ਹੈ, ਲਿਸਟ ਭੇਜਤੀ ਹੈ, ਇਹਦਾ ਮਤਲਬ ਫਿਰ ਖੁੰਦਕਬਾਜ਼ੀ ਹੋ ਗਈ ਨਾ ਸਰ। ਫਿਰ ਗੱਲ ਤਾਂ ਉਹੀ ਹੋ ਗਈ ਨਾ, ਜਦ ਇੱਕ ਅਹੁਦੇਦਾਰ ਬੰਦਾ ਕਹਿ ਰਿਹਾ ਵਾ, ਚਲੋ ਅਸੀਂ ਤਾਂ ਪ੍ਰਾਈਵੇਟ ਅਸੀਂ ਮੁਲਾਜ਼ਮ ਆ ਜੀ, ਉਹ ਇੱਕ ਅਹੁਦੇਦਾਰ ਬੰਦਾ ਕਹਿ ਰਿਹਾ ਵੀ ਇਹ ਠੇਕਾ ਅਪਰੂਵਡ ਹੈ ਜੀ, ਤੁਹਾਨੂੰ ਲਿਸਟ ਭੇਜੀ ਹੈ, ਆਹ ਫਲਾਣਾ ਨੰਬਰ ਠੇਕਾ ਅਪਰੂਵਡ ਹੈ ਜੀ। ਜਦ ਉਹਦੇ ਕਹਿਣ ਦੇ ਬਾਵਜੂਦ ਉਹਨੇ ਪਰਚਾ ਕਰਤਾ ਜਾ ਕੇ, ਉਹ ਨਜਾਇਜ਼ ਬੰਦੇ 5-5 6 ਹਜ਼ਾਰ ਤਨਖਾਹ 'ਤੇ ਲੱਗੇ ਆ, ਉਹਨਾਂ ਦਾ ਹੁਣ ਜਦ ਤੱਕ ਕੇਸ ਚੱਲੂਗਾ ਉਹ ਤਾਂ ਮਤਲਬ ਸਿਸਟਮ ਉਹਨਾਂ ਦਾ ਆਪਣਾ ਖਰਚਾ ਪਾਣੀ ਲੱਗ ਗਿਆ ਨਾ ਉਹਨਾਂ ਦਾ ਜੀ। ਇਹ ਫੰਡ ਹੈ ਜੀ।
ਹੁਣ ਜਿਸ ਤਰ੍ਹਾਂ ਪਰਚਾ ਹੋ ਗਿਆ।
ਹਾਂਜੀ।
ਕਿ ਸਵੇਰੇ ਥਾਣਾ ਮੁੱਖ ਅਫਸਰ ਆਪਣੇ ਫਤਿਹਗੜ੍ਹ ਚੂੜੀਆਂ ਨੇ ਇਹਨਾਂ ਦਾ ਠੇਕਾ ਬੰਦ ਕਰਤਾ ਹੈਗਾ, ਜੋ ਕਿ ਇਹ ਮਨਜ਼ੂਰਸ਼ੁਦਾ ਠੇਕਾ ਹੈਗਾ, ਠੀਕ ਹੈ ਨਾ, ਇਹ ਬਿਲਕੁਲ ਮਨਜ਼ੂਰਸ਼ੁਦਾ ਠੇਕਾ ਵਾ। ਤਾਂ ਸ਼ਾਇਦ ਉਹਨਾਂ ਨੂੰ ਕੋਈ ਗਲਤਫਹਿਮੀ ਦੀ ਜਾਂ ਉਹਨਾਂ ਦੀ ਨਹੀਂ, ਉਹਨਾਂ ਨੇ ਪੁੱਛ ਪੜਤਾਲ ਚੰਗੀ ਤਰ੍ਹਾਂ ਕੀਤੀ ਤਾਂ ਇਹ ਠੇਕਾ ਬੰਦ ਕਰ ਦਿੱਤਾ ਗਿਆ, ਜਦਕਿ ਇਹ ਜਾਇਜ਼ ਠੇਕਾ। ਉਹਨਾਂ ਦੀ ਮੇਰੇ ਇੰਸਪੈਕਟਰ ਸਾਹਿਬ ਨੇ ਮੈਨੂੰ ਦੱਸਿਆ, ਉਹਨਾਂ ਦੀ ਸਵੇਰੇ ਮੌਕੇ 'ਤੇ ਫੋਨ 'ਤੇ ਗੱਲ ਵੀ ਹੋਈ, ਉਹਨਾਂ ਨੇ ਵੀ ਕਿਹਾ ਕਿ ਮੈਂ ਕੋਰਟ 'ਚ ਅੱਜ ਬਿਜ਼ੀ ਹੈਗਾ ਵਾਂ, ਮੈਂ ਤੁਹਾਨੂੰ ਆ ਕੇ ਡਾਕੂਮੈਂਟ ਦਿਖਾ ਦੂੰਗਾ ਜੀ, ਇੱਥੇ ਨਹੀਂ ਹੈਗੇ।
ਕਈ ਵਾਰ ਇੱਦਾਂ ਹੁੰਦਾ ਵਾ ਕਿ ਠੇਕੇਦਾਰ ਨੇ ਡਾਕੂਮੈਂਟ ਪਏ ਹੁੰਦੇ ਆ, ਅੱਗੇ ਨਹੀਂ ਦਿੱਤੇ ਹੁੰਦੇ। ਚਲੋ ਅਸੀਂ ਉਹ ਵੀ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਅਗਾਂਹ ਤੋਂ ਹਰ ਦੁਕਾਨ 'ਤੇ ਡਿਸਪਲੇ ਕਰਾ ਦਿੱਤਾ ਜਾਊਗਾ ਲਾਇਸੈਂਸ ਦੀ ਕਾਪੀ। ਤਾਂ ਪਰ ਇਹ ਠੇਕਾ ਬਿਲਕੁਲ ਜਾਇਜ਼ ਠੇਕਾ ਹੈਗਾ, ਇਸ ਲਈ ਅਸੀਂ ਇਹਨੂੰ ਦੁਬਾਰਾ 'ਚ ਖੋਲ੍ਹਣ ਲੱਗੇ ਹਾਂ। ਤਾਂ ਜਿੱਥੋਂ ਤੱਕ ਠੇਕਾ ਚੈੱਕ ਕਰਨ ਦਾ ਵੀ ਸਵਾਲ ਹੈਗਾ, ਤੇ ਠੇਕਾ ਘੱਟ ਤੋਂ ਘੱਟ DSP rank ਦਾ ਅਫਸਰ ਚੈੱਕ ਕਰ ਸਕਦਾ, ਉਹ ਵੀ ਸਾਡੇ ਇੰਸਪੈਕਟਰ ਦੇ ਨਾਲ। ਮਤਲਬ ਕਿ ਇਹ ਠੇਕਾ ਜੇ ਚੈੱਕ ਕਰਨਾ ਵੀ ਸੀ ਤਾਂ ਉਹਨਾਂ ਨੂੰ ਕਮ ਸੇ ਕਮ ਸਾਡੇ ਮਹਿਕਮੇ ਦੇ ਕੋਈ ਕਿਸੇ ਬੰਦੇ ਨੂੰ ਨਾਲ ਲੈ ਲੈਣਾ ਚਾਹੀਦਾ ਸੀ। ਅਸੀਂ ਲਿਸਟਾਂ ਪ੍ਰੋਵਾਈਡ ਕਰਾਈਆਂ ਹੋਈਆਂ ਜੀ। ਜੇ ਫਿਰ ਵੀ ਕੋਈ ਇਹਨਾਂ ਨੂੰ ਨਜਾਇਜ਼ ਬ੍ਰਾਂਚ ਦਿਖਦੀ ਆ ਤਾਂ ਬਿਲਕੁਲ ਇਹ ਪਰਚਾ ਉੱਤੇ ਕਰਾ ਸਕਦੇ ਆ, ਜੋ ਕਿ ਬਿਲਕੁਲ ਲੀਗਲ ਆ। ਪਰ ਜਾਇਜ਼ ਬ੍ਰਾਂਚ 'ਤੇ ਕਰਾਉਣ ਦੇ ਨਾਲ ਸਾਡੇ ਬਹੁਤ ਜ਼ਿਆਦਾ ਮਾਲੀ ਦਾ ਨੁਕਸਾਨ ਹੁੰਦਾ ਹੈ। ਤਾਂ ਇਸ ਬਾਰੇ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਜ਼ਰੂਰ ਲਿਖਾਂਗੇ।
ਕਿੰਨੀ ਸ਼ਰਾਬ ਇੱਥੋਂ ਚੁੱਕ ਕੇ ਲੈ ਕੇ ਗਏ ਆ ਜੀ, ਉਹਦਾ ਕੀ ਕੀਤਾ ਤੁਸੀਂ?
ਸਰ ਜੇ
ਉਹ ਹੁਣ ਥਾਣੇ ਇਹਨਾਂ ਦੇ ਕੋਈ ਜ਼ਬਤ ਹੈਗੀ ਆ, ਉਹਨਾਂ ਕੱਲ੍ਹ ਕੋਰਟ 'ਚ ਅਸੀਂ ਡਾਕੂਮੈਂਟ ਪੇਸ਼ ਕਰਾਂਗੇ ਕਿ ਸਾਡਾ ਬਿਲਕੁਲ ਜਾਇਜ਼ ਠੇਕਾ ਹੈਗਾ, ਤਾਂ ਉਸ ਤੋਂ ਬਾਅਦ ਇਹ ਸਾਨੂੰ ਵਾਪਸ ਕਰ ਦਿੱਤੀ ਜਾਊਗੀ।
ਤੁਹਾਡਾ ਕਹਿਣਾ ਹੈ ਕਿ
ਅਸੀਂ ਜੀ ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਇਨਫੋਰਮ ਕਰਾਂਗੇ ਕਿ ਇਹ ਅਗਾਂਹ ਤੋਂ ਇਸ ਗੱਲ ਦਾ ਧਿਆਨ ਰੱਖਿਆ ਜਾਵੇ, ਘੱਟ ਤੋਂ ਘੱਟ ਮਹਿਕਮੇ ਦੇ ਨਾਲ ਆਪਣੇ ਨਾਲ ਲੈ ਲਿਆ ਜਾਵੇ, ਪੁੱਛ ਲਿਆ ਜਾਵੇ ਕਿ ਠੇਕਾ ਜਾਇਜ਼ ਹੈ ਕਿ ਨਜਾਇਜ਼ ਆ, ਉਸ ਤੋਂ ਬਾਅਦ ਹੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ
ਪ੍ਰਕਾਸ਼ ਦੀ ਇਤਲਾਹ 'ਤੇ ਅਸੀਂ ਉਹ ਠੇਕੇ 'ਤੇ ਗਏ। ਠੇਕੇ 'ਤੇ ਜਦੋਂ ਉਹ ਤਿੰਨੇ ਬੰਦਿਆਂ ਨੂੰ, ਇਹ ਸਾਨੂੰ ਉਕਤ ਤਿੰਨੇ ਬੰਦੇ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸੇ, ਇਹਨਾਂ ਨੂੰ ਪੁੱਛਿਆ ਲਾਇਸੈਂਸ ਬਾਰੇ, ਤੇ ਇਹ ਕੋਈ ਲਾਇਸੈਂਸ ਤਿੰਨੇ ਬੰਦੇ ਜਿਹੜੇ ਉੱਥੇ ਸੀ ਦਿਖਾ ਨਹੀਂ ਸਕੇ। ਨਾ ਇਹਨਾਂ ਦੇ ਕੋਈ as per to the Punjab excise rules 1914 ਦੇ ਤਹਿਤ ਜਿਹੜਾ ਕਿ ਇਹਨਾਂ ਦਾ ਕੋਈ ਵੀ ਲਾਇਸੈਂਸ ਹੋਲਡਰ ਦੇ ਪਿੱਛੇ ਲਾਇਸੈਂਸ ਹੋਲਡਰ ਦਾ ਲਾਇਸੈਂਸ ਦੀ ਕਾਪੀ ਜਾਂ ਉਹਦਾ ਨਕਸ਼ਾ ਪੂਰਾ ਲੱਗਾ ਹੋਣਾ ਚਾਹੀਦਾ। ਅਸੀਂ ਉੱਥੇ ਮੌਕੇ 'ਤੇ ਤੁਹਾਡੇ ਵੀਡੀਓਗ੍ਰਾਫਿੰਗ ਵੀ ਹੋਈ ਹੈ ਉੱਥੇ ਸਾਰੀ, ਅਸੀਂ ਸਾਰੇ ਵੇਖੀ, ਕੋਈ ਉੱਥੇ ਨਕਸ਼ਾ ਨਹੀਂ ਸੀ, ਕੋਈ ਲਾਇਸੈਂਸ। ਇਹਨਾਂ ਕੋਲ ਮੌਕਾ ਵੀ ਦਿੱਤਾ ਜਿਹੜੇ ਉੱਥੇ ਕਿ ਲਾਇਸੈਂਸ ਦੀ ਕਾਪੀ ਵੇਖ ਲਓ ਇੱਥੇ ਕਿਤੇ, ਉਹਨਾਂ ਨੇ ਸਰਚ ਕੀਤੀ, ਕੋਈ ਲਾਇਸੈਂਸ ਨਹੀਂ ਦਿਖਾਇਆ। ਫਿਰ ਅਸੀਂ ਐਕਸਾਈਜ਼ ਇੰਸਪੈਕਟਰਾਂ ਨੂੰ ਇਤਲਾਹ ਦਿੱਤੀ, ਉਹ ਵੀ ਮੌਕੇ 'ਤੇ ਆ ਨਹੀਂ ਸਕੇ, ਉਹਨਾਂ ਨੂੰ ਕੋਈ ਲਾਇਸੈਂਸ ਨਹੀਂ ਦਿਖਾ ਸਕੇ। ਫਿਰ ਸਾਨੂੰ ਸਮੇਂ ਦੀ ਗੰਭੀਰਤਾ ਨੂੰ ਵੇਖਦੇ ਹੋਏ ਸਾਨੂੰ ਜੋ ਕਾਨੂੰਨ ਦੇ ਦਾਇਰੇ ਵਿੱਚ ਉਸੇ ਵੇਲੇ FIR lodge ਕਰਨੀ ਪਈ, ਜੋ ਇਨਫੋਰਮੇਸ਼ਨ ਪੱਕੀ ਨਿਕਲੀ।
ਅੱਛਾ ਵੀ ਜਿਹੜਾ ਈਟੀਓ ਐਕਸਾਈਜ਼ ਵਿਭਾਗ ਦੇ ਆਏ, ਉਹਨਾਂ ਨੇ ਦੱਸਿਆ ਸਾਰੇ ਮੀਡੀਆ ਨੂੰ ਕਿ ਇਹ ਜਿਹੜਾ ਬ੍ਰਾਂਚ ਸੀਗੀ ਇਹਦਾ ਲਾਇਸੈਂਸ ਕੀਤੀ ਗਈ ਹੈ।
ਵੇਖੋ ਜੀ, ਇਹ ਜਦੋਂ ਕਿਸੇ 'ਤੇ ਕਾਨੂੰਨੀ ਕਾਰਵਾਈ ਹੋ ਜਾਂਦੀ ਆ ਉਦੋਂ ਹਰ ਕੋਈ ਇਹ ਕਹਿੰਦਾ ਹੈ। ਅਸੀਂ ਆਪਣੀ ਲਿਖਤੀ ਕਾਰਵਾਈ ਕੀਤੀ ਆ। ਜੇ ਉਹਨਾਂ ਨੂੰ ਕੋਈ ਬਲੇਮ ਮੇਰੇ 'ਤੇ ਕੋਈ ਸ਼ਿਕਵਾ ਜਾਂ ਮੈਂ ਕੋਈ ਇਹਨਾਂ ਦਾ ਕੋਈ ਪਰਸਨਲ ਗਰਜ ਨਾ ਨਹੀਂ ਕੀਤਾ, ਮੈਂ ਜੋ ਵੀ ਹੈਗਾ according to Punjab police rules ਦੇ ਤਹਿਤ ਕੀਤਾ। ਜੇ ਇਹਨਾਂ ਨੂੰ ਮੇਰੇ ਨਾਲ ਕੋਈ ਪਰਸਨਲ ਜਾਂ ਮੇਰੀ ਇਹਨਾਂ ਨੂੰ ਕੋਈ ਗਿਲਾ ਹੈ, ਮੇਰੀ ਕੰਪਲੇਂਟ ਕਰ ਸਕਦੇ ਆ, ਅਤੇ ਜੋ ਮੇਰੇ ਅਫਸਰ ਬਾਹਰ ਇਨਕੁਆਇਰੀ ਤੋਂ ਬਾਅਦ ਸਜ਼ਾ ਦੇਣਗੇ ਅਸੀਂ ਮੰਨੂ।
ਤੇ ਜਿਹੜੀ ਸ਼ਰਾਬ ਅੱਜ ਉੱਥੋਂ ਬਰਾਮਦ ਕੀਤੀ ਹੈ, ਕਿੰਨੀ ਕੁ ਹੈ?
ਇਹ ਸਾਨੂੰ ਵੱਖਰੇ ਵੱਖਰੇ ਬੋਤਲਾਂ, ਅਧੀਏ, ਪਊਏ, ਜਿਹੜੀ ਇੰਗਲਿਸ਼ ਅੰਗਰੇਜ਼ੀ ਸ਼ਰਾਬ ਜਿਹਨੂੰ ਕਹਿੰਦੇ ਆ ਜੀ, ਇਹਨਾਂ ਦੇ 123 ਬੋਤਲਾਂ ਫੁੱਲ, ਹਾਫ ਦੀਆਂ 112 ਬੋਤਲਾਂ, ਪਊਏ ਜਿਹੜੇ ਹੁੰਦੇ ਆ ਆਪਣੇ ਉਹ 292 ਪਊਏ। ਜਿਹੜੀ ਦੇਸੀ ਸ਼ਰਾਬ ਦੀਆਂ ਬੋਤਲਾਂ ਸਾਨੂੰ ਪੂਰੀਆਂ ਬੋਤਲਾਂ 113, ਅਧੀਏ 274, ਪੌਣੀਆਂ ਜਿਹੜੇ ਪਊਏ ਹੁੰਦੇ 712, ਅਤੇ ਬੀਅਰ ਦੀਆਂ ਬੋਤਲਾਂ 86 ਬੀਅਰ ਦੀਆਂ ਬੋਤਲਾਂ ਵੱਖਰੇ ਵੱਖਰੇ ਬ੍ਰੈਂਡ ਦੀਆਂ, ਜੋ ਅਸੀਂ ਮਾਲ ਮੁਕੱਦਮੇ 'ਚ ਆਪਣੀ ਐਂਟਰੀ ਕਰ ਲਈ।
ਬਾਕੀ ਇਹ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਜਿਹੜੇ ਬੋਤਲਾਂ ਦਾ ਇਹਦਾ ਸਟਾਕ ਬਾਰੇ ਜਿਹੜਾ ਤੁਹਾਨੂੰ ਅਸੀਂ ਮਾਲ ਮੁਕੱਦਮੇ 'ਚ ਪਾਇਆ, ਇਹ ਐਕਸਾਈਜ਼ ਇੰਸਪੈਕਟਰ ਤੁਹਾਨੂੰ ਐਕਸਾਈਜ਼ ਅਫੀਸ਼ੀਅਲ ਦੱਸ ਸਕਦੇ ਕਿ ਇੰਨਾ ਸਟਾਕ ਇਹ ਰੱਖ ਸਕਦੇ ਆ ਕਿ ਨਹੀਂ ਰੱਖ ਸਕਦੇ। ਇਹ ਉਹ ਆਪਣੀ ਧਾਰਾ ਜੇ ਉਹ ਇਹ ਜਿਹੜੀ ਪ੍ਰੋਵੀਜ਼ਨ 'ਚ ਅਸੀਂ ਫੜਿਆ ਜਿਹੜਾ ਉਹਨਾਂ ਸਟਾਕ, ਜੇ ਉਹ ਕਹਿ ਸਕਦੇ ਆਪਣੀ ਰਾਈਟਿੰਗ 'ਚ ਦੇ ਦੇਣ ਕਿ ਇੰਨਾ ਸਟਾਕ ਇਹ ਰੱਖ ਸਕਦੇ ਨੇ। ਹੁਣ ਇਹ ਸਟਾਕ ਦੀ ਵੀ ਲਿਮਿਟ ਐਕਸਾਈਜ਼ ਇੰਸਪੈਕਟਰ ਦੇ ਦਾਇਰੇ 'ਚ ਹੁੰਦੀ ਹੈ, ਉਹ ਦੱਸ ਸਕਦੇ, ਅਗਲੀ ਕਾਰਵਾਈ ਉਹ ਕੰਮ 'ਚ ਜਾ ਸਕਦੀ।
ਇਹ
SMZ news Punjab ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।